ਦੋਸਤੋ, ਅਸੀਂ ਖੜੇ ਆ ਨਿਊ ਹਾਲੈਂਡ, ਨਿਊ ਹਾਲੈਂਡ ਨਹੀਂ, ਨਿਊ ਹਾਲੈਂਡ ਟਰੈਕਟਰ ਏਜੰਸੀ ਦੇ ਵਿੱਚ। ਇੱਥੇ ਅ, ਇੱਕ ਸ਼ਖਸ ਪਹੁੰਚੇ ਆ, ਆਪਾਂ ਤੁਹਾਨੂੰ ਮਿਲਾਉਂਦੇ ਆ, ਗੱਲਬਾਤ ਵੀ ਕਰਾਉਂਦੇ ਆ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਇਹਨਾਂ ਨੂੰ। ਇਹਨਾਂ ਨੇ ਸਵਾ ਸੌ ਟਰੈਕਟਰ ਵੰਡਣ ਦਾ ਐਲਾਨ ਕੀਤਾ ਹੈ। ਕਿਉਂ ਐਲਾਨ ਕੀਤਾ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਪਹਿਲਾ ਟਰੈਕਟਰ ਜਿਹੜਾ ਹੈਗਾ ਉਹਦੇ ਹਾਰ ਪਾ ਕੇ ਤਿਆਰ ਕਰ ਰੱਖਿਆ, ਇਹ ਲਿਆਉਣ ਲਈ ਤਿਆਰ ਹੈ। ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਲ ਸਿੰਘ ਖਾਲਸਾ, ਸਰਪੰਚ ਬੀੜਤਲਾ ਤੇ ਪ੍ਰੈਜ਼ੀਡੈਂਟ ਇੰਟਰਨੈਸ਼ਨਲ ਖਾਸ ਆਦਮੀ ਪਾਰਟੀ।
ਇਹ ਅੱਜ ਇਹ ਅਸੀਂ ਸਹੀ ਸੁਣਿਆ ਜੀ, ਤੁਸੀਂ ਟਰੈਕਟਰ ਵੰਡ ਰਹੇ ਹੋ ਸਵਾ ਸੌ?
ਮੈਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ ਵੀ ਇੱਕ ਟਰੈਕਟਰ ਅਸੀਂ ਲੈ ਕੇ ਗਏ ਸੀ ਅੱਜ ਤੋਂ ਪੰਜ ਦਿਨ ਪਹਿਲਾਂ, ਤੇ ਦੂਜਾ ਇਹ ਹੈ, ਤੇ ਅਸੀਂ ਸਵਾ ਸੌ ਟਰੈਕਟਰਾਂ ਦਾ ਆਰਡਰ ਦਿੱਤਾ ਬਰਾੜ ਸਾਹਿਬ ਨੂੰ।
ਕਿਸ ਅਹ, ਮਤਲਬ ਕਿਸ ਖੁਸ਼ੀ 'ਚ ਵੰਡ ਰਹੇ ਹੋ? ਕਿਉਂ ਸਵਾ ਸੌ ਟਰੈਕਟਰ ਬਹੁਤ ਹੁੰਦਾ ਜੀ, ਇੱਕ ਟਰੈਕਟਰ ਵਾਲਾ।
ਇਹ ਜੀ ਅਸੀਂ ਬਹੁਤ ਹੁੰਦਾ ਨਾ। ਅਸੀਂ ਇਹ ਜਿਹੜੀਆਂ ਚਾਰ ਹਲਕੇ ਜਿਮਨੀ ਚੋਣਾਂ ਖਾਲੀ ਹੋਈਆਂ, ਚਾਰਾਂ ਤੋਂ ਇਲੈਕਸ਼ਨ ਲੜ ਰਹੇ ਹਾਂ।
ਕਿਹੜੇ ਕਿਹੜੇ ਹਲਕੇ ਤੋਂ ਲੜ ਰਹੇ ਹੋ ਜੀ?
ਮੈਂ ਖੁਦ ਗਿੱਦੜਬਾਹਾ ਹਲਕਾ ਤੋਂ ਲੜ ਰਿਹਾ, ਤੇ ਇੱਕ ਹਲਕਾ ਸੰਗਰੂਰ ਹੈ, ਉੱਥੇ ਵੀ ਅਸੀਂ ਕੱਲ੍ਹ ਨੂੰ ਨਾਂ ਅਨਾਉਂਸ ਕਰਨ ਦੇ, ਇੱਕ ਕੈਂਡੀਡੇਟ ਸਾਨੂੰ ਲੱਭ ਗਿਆ, ਤੇ ਇੱਕ ਡੇਰਾ ਬਾਬਾ ਨਾਨਕ ਤੇ ਇੱਕ ਚੱਬੇ, ਉੱਥੋਂ ਵੀ ਅਸੀਂ ਕੈਂਡੀਡੇਟ ਆ ਰਹੇ ਹਾਂ। ਤੇ ਸਾਡਾ ਜਿਹੜਾ ਮਿਸ਼ਨ ਹੈ ਉਹ ਨਸ਼ਿਆਂ ਦੇ, ਬੇਰੁਜ਼ਗਾਰੀ ਦੇ ਤੇ ਭ੍ਰਿਸ਼ਟਾਚਾਰ ਦੇ ਉਲਟ ਹੈ, ਵਿਰੋਧ ਕਰਦੇ ਸੀ। ਤੇ ਜਿਹੜੀ ਅੱਜ ਸਾਡੀ ਛੋਟੀ ਕਿਸਾਨੀ ਤੇ ਮਜ਼ਦੂਰ, ਉਹਨਾਂ ਦੀ ਹਾਲਤ ਹੈ ਜਿਹੜੀ ਦਿਨੋਂ ਦਿਨ ਨਿੱਘਰ ਰਹੀ ਹੈ। ਤੇ ਇਹ ਟਰੈਕਟਰ ਲੈਣ ਦਾ ਮਕਸਦ ਸਾਡਾ ਇਹ ਹੈ ਵੀ ਜਿਨ੍ਹਾਂ ਪਰਿਵਾਰਾਂ ਕੋਲੇ ਚਾਰ ਕਿੱਲਿਆਂ ਤੋਂ ਘੱਟ ਜ਼ਮੀਨ ਹੈ, ਚਾਹੇ ਉਹ ਐਸਸੀ ਹੈ ਜਾਂ ਬੀਸੀ ਹੈ ਜਾਂ ਜਨਰਲ ਹੈ, ਕੋਈ ਵੀ ਉਹਨਾਂ ਦਾ ਧਰਮ ਹੈ, ਅਸੀਂ ਉਹ ਪਿੰਡ ਪਿੰਡ ਦੇ ਵਿੱਚ ਜਾ ਕੇ ਇੱਕ ਬਾਬਾ ਜੀਵਨ ਸਿੰਘ ਨਾਂ ਤੇ ਕਲੱਬ ਬਣਾਉਣਾ ਉਹਨਾਂ ਦਾ। ਤੇ ਉਹ ਬਾਬਾ ਜੀਵਨ ਸਿੰਘ ਦਾ ਹੁਣ ਜਨਮ ਦਿਹਾੜਾ ਚੱਲ ਰਿਹਾ, ਉਹਦੇ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਗੇ ਤੇ ਅਸੀਂ ਜਾ ਕੇ ਟਰੈਕਟਰ ਦੀ ਚਾਬੀ ਦੇ ਦਿਆਂਗੇ। ਇਹਦੀ ਕੋਈ ਕਿਸ਼ਤ ਨਹੀਂ, ਤੇ ਇਹ ਜਿਹੜਾ ਕਲੱਬ ਦੇ ਨਾਂ ਪ੍ਰਾਪਰਟੀ ਹੋਊਗੀ। ਤੇ ਉਦੋਂ ਬਾਅਦ ਜੇ ਤੇਲ ਉਹ ਆਪ ਕਰ ਲੈਣਗੇ ਅਰੇਂਜ ਦਾ ਉਦੋਂ ਵਧੀਆ, ਤੇ ਨਹੀਂ ਅਸੀਂ ਤੇਲ ਦਾ ਵੀ ਅਰੇਂਜਮੈਂਟ ਕਰਕੇ ਦੇਵਾਂਗੇ। ਤੇ ਛੋਟੇ ਕਿਸਾਨਾਂ ਨੂੰ ਇਹ ਤੇ ਮਜ਼ਦੂਰਾਂ ਨੂੰ ਉਤਸ਼ਾਹ ਮਿਲੂਗਾ। ਜਿਵੇਂ ਮਾਲੀ ਹੈ, ਉਹ ਸੱਤਰ ਸੱਤਰ ਹਜ਼ਾਰ ਰੁਪਏ ਠੇਕਾ ਭਰਦੇ ਆ, ਤੇ ਜਿਵੇਂ ਸਾਡਾ ਬੋਰਗਾ ਸਿੱਖ ਸਮਾਜ ਹੈ, ਇਹ ਜ਼ਮੀਨ ਤੋਂ ਵਾਂਝੇ ਆ ਪਰ ਜ਼ਮੀਨ ਠੇਕੇ ਤੇ ਲੈਂਦੇ ਆ। ਤੇ ਮੈਨੂੰ ਉਮੀਦ ਹੈ ਵੀ ਇਹਨਾਂ ਪਰਿਵਾਰਾਂ ਨੂੰ ਇਹਦੇ ਨਾਲ ਬਹੁਤ ਮਾਲੀ ਮਦਦ ਮਿਲੇਗੀ। ਤੇ ਅਸੀਂ ਨਸ਼ੇ ਤੇ ਇੱਕ ਨਵਾਂ ਪੈਸਾ ਵੀ ਖਰਚ ਦਾ ਕੀ ਕਰਨਾ ਹੈ, ਮੇਰਾ ਕੋਈ ਵੀ ਵਰਕਰ ਨਸ਼ਾ ਕਰਕੇ ਕੋਈ ਵੋਟਾਂ ਮੰਗਣ ਨਹੀਂ ਜਾਊਗਾ, ਠੀਕ ਹੈ। ਸਾਡੇ ਕੋਈ ਵੱਡੇ ਵੱਡੇ ਪੋਸਟਰ ਨਹੀਂ ਲੱਗਣਗੇ, ਸਾਡਾ ਸਿਸਟਮ ਹੈ ਸੋਸ਼ਲ ਮੀਡੀਆ ਦੇ ਥਰੂ ਹੋਊਗਾ। ਤੇ ਹਲਕਾ ਗਿੱਦੜਬਾਹੇ ਦੇ ਵਿੱਚੋਂ ਪੂਰੇ ਬਹੁਤ ਜ਼ਿਆਦਾ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ। ਤੇ
ਤੇ ਇਹ ਬੰਦੇ ਤੁਸੀਂ ਲੱਭੋਗੇ ਕਿਵੇਂ ਵੀ ਕਿਹਨਾਂ ਨੂੰ ਟਰੈਕਟਰ ਦੇਣਾ ਹੈ ਅਸੀਂ, ਕਿਵੇਂ ਤੁਸੀਂ ਤੈਅ ਕਰੋਗੇ?
ਇਹ ਸਰ ਜਿਵੇਂ ਅਨਾਉਂਸ ਕਰਤਾ ਵੀ ਗਿੱਦੜਬਾਹੇ ਦੇ ਵਿੱਚ ਲਗਭਗ ਪਚਵੰਜਾ ਪਿੰਡ ਹੈ ਜੀ, ਤੇ ਪਿੰਡਾਂ ਦੇ ਵਿੱਚ ਵੀਡੀਓ ਜਾਊਗੀ, ਉੱਥੋਂ ਦੇ ਜਿਹੜੇ ਲੋਕ ਹੈ ਜਿਹੜੇ ਜ਼ਮੀਨਾਂ ਠੇਕੇ ਤੇ ਕਰਦੇ ਆ ਜਾਂ ਜਿਨ੍ਹਾਂ ਕੋਲ ਚਾਰ ਏਕੜ ਹੈ, ਉਹ ਆਪਦਾ ਉੱਥੇ ਬਾਬਾ ਜੀਵਨ ਸਿੰਘ ਨਾਂ ਤੇ ਕਲੱਬ ਰਜਿਸਟਰ ਕਰਾਉਣਗੇ ਤੇ ਉਹ ਸਾਡੇ ਨਾਲ ਸੰਪਰਕ ਕਰ ਲੈਣਗੇ ਤੇ ਬਾਬਾ ਜੀ ਦਾ ਜਨਮ ਦਿਹਾੜੇ ਦਾ ਅਖੰਡ ਪਾਠ ਸਾਹਿਬ ਰੱਖਣਗੇ ਤੇ ਅਸੀਂ ਟਰੈਕਟਰ ਦੇ ਆਵਾਂਗੇ।
ਟਰੈਕਟਰ ਤੁਸੀਂ ਕਦੋਂ ਪਹਿਲਾਂ ਵੰਡੋਗੇ ਕਿ ਬਾਅਦ ਚ ਵੰਡੋਗੇ? ਕਦੋਂ
ਨਾ, ਪਹਿਲਾਂ ਹੀ ਪਹਿਲਾਂ ਹੀ ਅਸੀਂ ਇਹ ਦੋ ਟਰੈਕਟਰ ਮੇਰੇ ਕੋਲ ਹੈਗੇ, ਇੱਕ ਤਾਂ ਇਹ ਹੈ ਕਿ ਘਰੇ ਖੜਾ, ਤੇ ਜੇ ਮੇਰੇ ਕੋਲ ਤੜਕੇ ਮੈਸੇਜ ਆਏ ਵੀ ਬਾਬਾ ਜੀ ਅਸੀਂ ਆਹ ਅਖੰਡ ਪਾਠ ਸਾਹਿਬ ਕਰਾ ਲਿਆ ਤੇ ਬਾਬਾ ਜੀਵਨ ਸਿੰਘ ਜੀ ਦਾ ਅਖੰਡ ਪਾਠ ਹੈ, ਤੇ ਜਿਵੇਂ ਕੱਲ੍ਹ ਨੂੰ ਰੱਖਿਆ ਤੇ ਤੀਜੇ ਦਿਨ ਭੋਗ ਪੈਂਦਾ, ਤੇ ਤੀਜੇ ਦਿਨ ਭਾਵੇਂ ਤਾਂ ਘਰੋਂ ਆ ਕੇ ਲੈ ਜਾਣ ਤੇ ਚਾਹੇ ਸਾਨੂੰ ਸੱਦ ਲੈਣ, ਅਸੀਂ ਉੱਥੇ ਜਾ ਕੇ ਚਾਬੀ ਫੜਾਵਾਂਗੇ। ਲੋ ਭਾਈ, ਦੱਬ ਕੇ ਆਪਦੀ ਸਮਾਜ ਦੀ ਸੇਵਾ ਕਰੋ, ਕਿਸੇ ਗਲੀ 'ਚ ਚੱਕਣਾ ਉੱਥੇ ਭਰਤ ਪਾਓ, ਜੇ ਕਿਸੇ ਗਰੀਬ ਮਜ਼ਦੂਰ ਨੂੰ ਹੋਰ ਕੋਈ ਸਮਾਨ ਛੱਡਣ ਜਾਣਾ, ਮਤਲਬ ਗਰੀਬ ਪਰਿਵਾਰਾਂ ਖਾਤਰ ਵੀ ਇਹ ਇਹ ਕਦਮ ਦੀ ਉਪਰਾਲਾ ਕੀਤਾ।
ਉਪਰਾਲਾ ਕੀਤਾ ਗਿਆ? ਇਹ ਮਤਲਬ ਕਿ ਇਹ ਕਹਿ ਸਕਦੇ ਵੀ ਚੋਣ ਮਨੋਰਥ ਪੱਤਰ ਜਿਹੜਾ ਹੁੰਦਾ ਹੈ, ਚੋਣ ਮੈਨੀਫੈਸਟੋ, ਉਹਦੇ ਵਿੱਚ ਤੁਸੀਂ ਇਹ ਰੱਖਿਆ ਵੀ ਟਰੈਕਟਰ ਵੰਡਣਾ,
ਚੋਣ ਮੈਨੀਫੈਸਟੋ ਸਾਡੇ ਇਹੀ ਹੈ ਵੀ ਨਹੀਂ, ਇਹ ਚੋਣ ਮੈਂ ਉਹਦਾ ਉਹ ਤੋਂ ਬਾਅਦ ਦੀਆਂ ਵੀ ਕੀ ਸਾਡੀਆਂ ਨੀਤੀਆਂ।
ਵੀ ਇਹ ਟਰੈਕਟਰ ਵੀ ਉਹਦੇ ਵਿੱਚ ਹੀ ਰੱਖਿਆ ਤੁਸੀਂ ਵੀ? ਬਾਅਦ ਦੀ ਬਾਅਦ ਦੀ ਗੱਲ ਆ,
ਹਾਂ, ਸਾਡਾ ਚੋਣ ਮੈਨੀਫੈਸਟੋ ਹੈ ਜਿਹੜਾ, ਹਾਂਜੀ, ਇਹਦਾ ਐਡਵਾਂਸ ਦੇ ਵਿੱਚ ਆ ਇਹ, ਹਾਲਾਂਕਿ ਉੱਥੇ ਚੋਣਾਂ ਦਾ ਕੋਈ ਐਲਾਨ ਨਹੀਂ ਹੋਇਆ, ਤੇ ਜਦੋਂ ਚੋਣਾਂ ਦਾ ਐਲਾਨ ਹੋ ਜਾਂਦਾ ਉਦੋਂ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਵੰਡੀਆਂ ਜਾ ਸਕਦੀਆਂ, ਉਹ ਚੋਣ ਜ਼ਾਬਤੇ ਦੀ ਇੱਕ ਉਲੰਘਣਾ ਹੁੰਦੀ ਹੈ।
ਤੁਸੀਂ ਐਡਵਾਂਸ 'ਚ ਹੀ ਦੇ ਰਹੇ ਹੋ।
ਠੀਕ ਹੈ, ਇਹ ਸਾਡਾ ਜਿਹੜਾ ਮਿਸ਼ਨ ਹੈ ਤੇ ਉਮੀਦ ਹੈ ਵੀ ਅਸੀਂ ਇਹਨੂੰ ਸਵਾ ਸੌ ਟਰੈਕਟਰ ਬਰਾੜ ਸਾਹਿਬ ਨੂੰ ਕਿਹਾ, ਜਿੱਡਾ ਸਾਨੂੰ ਜਲਦੀ ਦੇ ਦੇਣਗੇ ਤੇ ਲੈਣ ਵਾਲੇ ਲੈ ਲੈਣਗੇ, ਤੇ ਮੈਨੂੰ ਉਮੀਦ ਹੈ ਵੀ ਇਹ ਮਤਲਬ ਇਲੈਕਸ਼ਨ ਦਾ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਅਸੀਂ ਵੰਡ ਦਿਆਂਗੇ। ਇਹ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਾਰਾ ਹੋ ਰਿਹਾ।
ਇਹ ਟਰੈਕਟਰ ਜਿਹੜਾ ਹੈਗਾ, ਤੁਸੀਂ ਪਹਿਲਾ ਟਰੈਕਟਰ ਹੁਣ ਕਦੋਂ ਵੰਡ- ਦੇਣਾ ਹੈਗਾ?
ਇਹ ਪਹਿਲਾਂ ਜੀ ਭਾਵੇਂ ਸਾਡੇ ਕੋਲ
ਕਿਹਨੂੰ ਕਿੱਥੇ ਦੇਣਾ ਦੇਣਾ ਕਿਹਨੂੰ ਇਹ ਪਹਿਲਾਂ ਕਿਹਨੂੰ ਕਦੋਂ ਦੇਣਾ?
ਇਹ ਹੁਣ ਪਹਿਲਾਂ ਦੇਖੋ ਲੱਕੀ ਕੌਣ ਹੁੰਦਾ ਜੀ, ਪਚਵੰਜਾ ਪਿੰਡ ਹੈ ਸਾਡੇ ਕੋਲੇ।
ਅੱਛਾ ਜੀ,
ਹੁਣ ਫੋਨ ਆ ਜੇ ਕਿਸੇ ਦਾ ਵੀ ਬਾਬਾ ਜੀ ਅਸੀਂ ਸੁਬਾਹ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਰਹੇ ਹਾਂ, ਕੱਲ੍ਹ ਨੂੰ ਕਿੰਨੀ ਤਰੀਕ ਹੈ?
ਕੱਲ੍ਹ ਉੱਨੀ ਤਰੀਕ,
ਉੱਨੀ ਤਰੀਕ ਹੈ। ਉੱਨੀ, ਵੀਹ, ਇੱਕੀ ਤਰੀਕ ਨੂੰ ਇਸੇ ਦੋਨੇ ਟਰੈਕਟਰ ਜਾਂ ਇਹ ਤੋਂ ਵੱਧ ਵੀ ਅਸੀਂ ਦੇ ਸਕਦੇ ਹਾਂ। ਜਿਹੜੇ ਬੰਦੇ ਨੇ ਕੱਲ੍ਹ ਨੂੰ ਅਖੰਡ ਪਾਠ ਰਖਾ ਲਏ, ਉਹਨਾਂ ਨੂੰ ਅਸੀਂ ਇੱਕੀ ਤਰੀਕ ਨੂੰ ਟਰੈਕਟਰਾਂ ਦੀਆਂ ਚਾਬੀਆਂ ਫੜਾ ਦਿਆਂਗੇ ਤੇ ਆਰ ਸੀ ਉਹਨਾਂ ਦੇ ਨਾਂ ਤੇ, ਕਲੱਬ ਦੇ ਨਾਂ ਤੇ।
ਕੱਲ੍ਹ ਤੋਂ ਸ਼ੁਰੂ ਕਰ। ਠੀਕ ਹੈ ਜੀ, ਕਲੱਬ ਦੇ ਨਾਮ ਤੇ ਹੁਣ ਸ਼ੁਰੂ ਕਰਕੇ ਕਦੋਂ ਤੱਕ ਵੰਡਣੇ ਆ ਫਿਰ ਤੁਸੀਂ?
ਅਸੀਂ ਜਿੰਨਾ ਚਿਰ ਚੋਣ ਜਾਬਤਾ ਨਹੀਂ ਲੱਗਦਾ, ਕਿਉਂ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿਣਾ।
ਪੰਜਾਬ ਤੋਂ ਪਹਿਲਾਂ ਪਹਿਲਾਂ ਵੰਡਣਾ। ਇਹ ਗੱਲ ਹੁਣ ਪੱਕੀ ਹੈ ਜੀ, ਤੁਸੀਂ ਔਨ ਰਿਕਾਰਡ ਬੋਲ ਰਹੇ ਹੋ ਵੀਡੀਓ ਤੇ, ਕਿਤੇ ਇਹ ਨਾ ਹੋਵੇ
ਪੱਕੀ ਲੋਹੇ ਦੇ ਲਕੀਰ, ਧਰਤੀ ਤੰਗ ਨੀ, ਖਾਲਸਾ ਨੰਗ ਨੀ, ਬਾਬੇ ਨਾਨਕ ਦੀ ਕਿਰਪਾ ਹੈ। ਇਹ ਕੋਈ ਪਹਿਲਾ ਟਰੈਕਟਰ ਨਹੀਂ, ਇਹ ਮੇਰਾ ਦਸਵਾਂ ਟਰੈਕਟਰ ਆ, ਬਰਾੜ ਸਾਹਿਬ ਕੋਲੇ ਖੜੇ ਆ।
ਬਾਬਾ ਨਾਨਕ ਤਾਂ ਕੁਛ ਵੀ ਕਰਾ ਸਕਦਾ।
ਹਾਂ, ਉਹ
ਤੇ ਇੱਕ ਟਰੈਕਟਰ ਦੀ ਕੀਮਤ ਦੀ ਗੱਲ ਕਰੀਏ, ਕਿੰਨੀ ਕੀਮਤ ਹੈ ਇੱਕ ਟਰੈਕਟਰ ਦੀ?
ਕੀਮਤ ਦੀ ਊਂ ਤਾਂ ਜਾਂ ਬਰਾੜ ਸਾਹਿਬ ਨੇ ਦੱਸਿਆ ਇਹ ਲਗਭਗ ਜੀ ਪੰਜ ਲੱਖ ਤੇ ਸੱਤਰ ਹਜ਼ਾਰ, ਪੰਜ ਲੱਖ ਸੱਤਰ ਦਾ ਪੈ ਜਾਂਦਾ। ਬਾਕੀ ਸਾਡੇ ਨਾਲ ਲਿੰਕ ਹੈ ਤੇ ਸਾਡਾ ਇਹਨਾਂ ਨਾਲ ਰੇਟ ਨਹੀਂ ਹੁੰਦਾ, ਅਸੀਂ ਤਾਂ ਜਿਵੇਂ ਕਹਿ ਦਿੰਦੇ ਹਾਂ ਬਰਾੜ ਸਾਹਿਬ, ਤੇ ਸਾਡਾ ਹੱਥ ਮੋੜਦੇ ਨਹੀਂ ਇਹ।
ਸਭ ਤੋਂ ਬਹੁਤ ਮਹਿੰਗਾ ਸੌਦਾ ਬਾਈ।
ਸੋਚ ਲਓ, ਪੰਜ ਲੱਖ ਤੋਂ ਸੌ ਵੀ ਲਾਈ, ਪੰਜ ਕਰੋੜ ਦਾ ਹਾਂ ਸਿੱਧਾ ਹੋ ਗਿਆ।
ਕਿੰਨਾ ਪੈ ਜੂ? ਜੇ ਸੌ ਲੱਗੇ ਤਾਂ ਪੰਜ ਕਰੋੜ, ਸਵਾ ਪੰਜ ਕਰੋੜ। ਤੇ ਧਰਤੀ ਤੰਗ ਨਹੀਂ, ਖਾਲਸਾ ਨੰਗ ਨਹੀਂ।
ਤੇ ਬਾਬਾ ਫਿਰ ਖਾਲਸਾ ਦਾ ਕੁਝ ਵੀ ਕਰਾ
ਅਸੀਂ ਇਸ ਤੇ ਸਾਡਾ ਮਿਸ਼ਨ ਹੈ ਵੀ ਦਸ ਕਰੋੜ ਰੁਪਇਆ ਖਰਚਾ ਕਰਨਾ ਹੈ। ਇਸ ਤੋਂ ਇਲਾਵਾ ਇੱਕ ਸਾਡਾ ਮਿਸ਼ਨ ਹੋਰ ਹੈ, ਅਸੀਂ ਹਰੇਕ ਪਿੰਡ ਦੇ ਵਿੱਚ ਦਸ ਦਸ ਕਿੱਲੇ ਜ਼ਮੀਨ ਲੈਣੀ ਹੈ ਠੇਕੇ ਤੇ, ਤੇ ਉਹਦੇ 'ਚ ਅਸੀਂ ਨਾ ਹਰਾ ਬੀਜਣਾ ਗਾਂਆਂ ਖਾਤਰ ਤੇ ਜਿਹੜੇ ਬੇਜ਼ਮੀਨੇ ਲੋਕ ਆ ਜਿਹੜੇ ਘਰੇ ਪਸ਼ੂ ਪਾਲਦੇ ਉਹਨਾਂ ਖਾਤਰ। ਤੇ ਹੁਣ ਤੁਸੀਂ ਕਹੋਗੇ ਇੰਨਾ ਪੈਸਾ ਆਊਗਾ ਕਿੱਥੋਂ?
ਹੁਣ ਹੁਣ ਜਿਹੜਾ ਟਰੈਕਟਰ ਵਾਸਤੇ ਤੁਹਾਨੂੰ ਸੰਪਰਕ ਕਿਵੇਂ ਕਰਨਗੇ? ਤੁਹਾਨੂੰ ਕੋਈ ਨੰਬਰ ਨੰਬਰ ਦਓਗੇ ਕਿਵੇਂ ਕਿਵੇਂ?
ਹਾਂਜੀ, ਮੈਂ ਜੀ ਗੁਰਮੇਲ ਸਿੰਘ ਖਾਲਸਾ, ਮੇਰਾ ਮੋਬਾਈਲ ਨੰਬਰ ਹੈ ਨੱਬੇ ਚਾਰ ਸੌ ਉੱਨੀ ਜ਼ੀਰੋ ਅਠੱਤਰ ਇਕਵੰਜਾ। ਤੇ ਨਾਲ ਹੀ ਮੈਂ ਜਿਹੜਾ ਪੀ ਏ ਆ ਉਹਨਾਂ ਦਾ ਨੰਬਰ ਵੀ ਤੁਹਾਨੂੰ ਲਿਖਾ ਦਿਆਂ ਜੀ।
ਲਿਖਾ ਦੋ, ਅਸੀਂ ਲਿਖ ਵੀ ਦੇਵਾਂਗੇ, ਉੱਤੇ ਲਿਖ ਦਾਂਗੇ ਨੰਬਰ ਤੁਹਾਡਾ, ਉੱਤੇ ਲਿਖ ਦਾਂਗੇ।
ਇੱਕ ਮਿੰਟ ਜੀ, ਤੇ ਬਾਅਦ ਚ ਲੈ ਦਿਓ, ਠੀਕ ਹੈ।
ਕੋਈ ਨਹੀਂ, ਬਾਅਦ ਚ ਲਿਖ ਦਿਓ, ਅਸੀਂ ਆਪੇ ਲਿਖ ਦਾਂਗੇ, ਅਸੀਂ ਬੋਲ ਦਾਂਗੇ, ਲਿਖ ਦਾਂਗੇ ਉੱਤੇ।
ਤੇ ਇਹ ਮੇਰੇ ਨਾਲ ਸੰਪਰਕ ਕਰ ਲੈਣ ਫੋਨ ਤੇ, ਠੀਕ ਹੈ, ਵੀ ਬਾਬਾ ਜੀ ਪਿੰਡ ਜੰਡੀਆਂ ਦੇ ਵਿੱਚ ਮੰਨ ਲਓ ਉਦਾਹਰਨ ਇੱਕ ਵੀ ਅਸੀਂ ਬਾਬਾ ਜੀ ਕਲੱਬ ਸਾਡਾ ਹੈਗਾ ਤੇ ਅਸੀਂ ਉੱਨੀ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਲਿਆ ਤੇ ਇੱਕੀ ਨੂੰ ਭੋਗ ਹੈ ਤੇ ਆਓ ਨਾ ਟਰੈਕਟਰ ਲੈ ਕੇ ਦੇਖ ਗਏ।
ਤੇ ਹੁਣ ਗੱਲ ਪੱਕੀ ਹੋ,
ਤੇ ਫਿਰ ਖਾਲ ਛੋਟੇ ਕਿਸਾਨਾਂ ਨੂੰ ਅੱਪ ਕਰਨਾ ਤੇ ਗਊ ਗਰੀਬ ਦੀ ਰੱਖਿਆ ਕਰਨੀ।
ਇਹਦਾ ਮੁੱਖ ਮਕਸਦ ਇਹੀ ਹੈ ਵੀ ਛੋਟੇ ਕਿਸਾਨਾਂ ਨੂੰ ਮਤਲਬ ਉੱਤੇ ਚੱਕਣਾ, ਉੱਤੇ ਚੱਕ ਆਪ ਕਰਨਾ।
ਜੋ ਦਸ ਕਿੱਲੇ ਸੀ ਬੀਜ ਲਏ ਹਰਾ, ਗਊਆਂ ਜਿਹੜੀਆਂ ਸੜਕਾਂ ਤੇ ਭੁੱਖਾਂ ਮਰਦੀਆਂ, ਐਕਸੀਡੈਂਟ ਕਰਾਉਂਦੀਆਂ, ਉਹ ਸੁਰੱਖਿਅਤ ਹੋ ਜਾਣਗੀਆਂ। ਤੇ ਜਿਹੜੇ ਕਿਸੇ ਗਰੀਬ ਨੇ ਪਸ਼ੂ ਰੱਖ ਲਿਆ, ਉਹ ਖੇਤਾਂ ਦੇ ਵੱਟਾਂ ਤੇ ਘਾਹ ਨਹੀਂ ਖੋਤੂਗਾ, ਉੱਥੋਂ ਵੱਢ ਕੇ ਪਾਊਗਾ। ਤੇ ਇਹ ਜਿਹੜਾ ਮਿਸ਼ਨ ਹੈ ਇਹ ਧੰਨ ਧੰਨ ਸੰਤ ਬਾਬਾ ਗੁਰਤੇਜ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਦੇ ਆਸ਼ੀਰਵਾਦ ਸਦਕਾ ਤੇ ਉਹਨਾਂ ਦੇ ਨਾਂ ਤੇ ਅਸੀਂ ਨਾਂ ਰੱਖਿਆ ਸੰਸਥਾ ਦਾ ਮਾਨਵਤਾ ਭਲਾਈ ਕੇਂਦਰ, ਸੌਰੀ ਸੰਤ ਬਾਬਾ ਗੁਰਤੇਜ ਸਿੰਘ ਜੀ ਭਲਾਈ ਕੇਂਦਰ। ਇਹ 'ਚ ਪਸ਼ੂ ਵੀ ਹੈ, ਪੰਛੀ ਵੀ ਹੈ, ਤੇ ਕਿਸੇ ਕੋਈ ਕਿਸੇ ਧਰਮ ਦੇ ਨਾਲ ਹੈ, ਕਿਸੇ ਜਾਤੀ ਦੇ ਨਾਲ ਹੈ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ।
ਤੇ ਚਲੋ ਹੁਣ ਗੱਲ ਪੱਕੀ ਹੋ ਗਈ। ਹੁਣ ਤੁਹਾਨੂੰ ਟਰੈਕਟਰ ਦਿਖਾ ਦਈਏ। ਟਰੈਕਟਰ ਆਹ ਟਰੈਕਟਰ ਜਿਹੜਾ ਹੈਗਾ ਪਹਿਲਾਂ ਮਿਲਣਾ, ਕੌਣ ਲੱਖ ਇਹਦੇ ਨਾਲ ਦੀ ਸਾਰੇ ਦੇਣਗੇ।
ਇਹਦੇ ਨਾਲ ਵੀ ਤਿੰਨ ਸਾਰੇ
ਆ ਨਿਊ ਹਾਲੈਂਡ ਕੰਪਨੀ ਦਾ ਟਰੈਕਟਰ ਹੈ, ਘੱਟੋ ਘੱਟ ਸਾਢੇ ਪੰਜ ਲੱਖ ਦੀ ਇਹਦੀ ਕੀਮਤ ਘੱਟੋ ਘੱਟ ਹੈਗੀ ਆ।
ਗਿਆਰਾਂ ਹਲ ਖਿੱਚਦਾ ਹੈ।
ਤੇ ਸਵਾ ਸੌ ਟਰੈਕਟਰ ਇਹਨਾਂ ਨੇ ਕਿਹਾ ਵੰਡਣਾ, ਤੇ ਜਦੋਂ ਵੰਡਣਗੇ ਉਹ ਦੇਖਾਂਗੇ, ਸਾਨੂੰ ਤਾਂ ਉਦੋਂ ਪਤਾ ਲੱਗੂਗਾ। ਹੁਣ ਅਸੀਂ ਇਹਨਾਂ ਨੇ ਕਿਹਾ ਕਹਿ ਤਾ ਕਹਿ ਤਾ ਸੰਪਰਕ ਵੀ ਕਰਾਂਗੇ ਅਸੀਂ, ਵੈਰੀਫਾਈ ਕਰਾਂਗੇ।
ਤੁਸੀਂ ਉਹਨਾਂ ਨਾਲ ਸੰਪਰਕ ਕਰੋ ਗਿੱਦੜਵੇ, ਤੇ ਤੁਸੀਂ ਇੱਕੀ ਤਰੀਕ ਨੂੰ ਦੇਖੋ ਜੀ ਵੰਡਦਾ ਖਾਲਸਾ ਕਿ ਨਹੀਂ।
ਠੀਕ ਹੈ, ਅਸੀਂ
ਖਾਲਸਾ ਜਿਹੜਾ ਵਾਅਦਾ ਕਰ ਲੈਣਾ ਮੁੱਕਰਦਾ ਨਹੀਂ।
ਉਹ ਵੀ ਦਿਖਾਵਾਂਗੇ ਤੁਹਾਨੂੰ ਜਦੋਂ ਵੀ ਵੱਡਾ, ਉਹ ਵੀ ਅਸੀਂ ਦਿਖਾਵਾਂਗੇ ਵੀਡੀਓ ਦੇ ਵਿੱਚ।
ਹਾਂ, ਪਿੰਡ ਦੇ ਵਿੱਚ ਇੱਕ ਵੀ ਪਰਚਾ ਨਹੀਂ ਹੁਣ ਦਿੱਤਾ।
ਤੇ
ਕਿਹਾ ਸੀ ਵੀ ਇਹ ਸਰਪੰਚ ਬਣਾਉਂਗੇ ਨਾ ਵੀ ਤੁਹਾਡੇ ਸਮਝੌਤਾ ਇੱਥੇ ਕਰਾਂਗੇ, ਤੇ ਥਾਣਾ ਸਦਰ ਦੇ ਵਿੱਚ ਰਿਪੋਰਟ ਪੁੱਛ ਲਓ ਵੀ ਬੀੜ ਤਲਾ ਦੇ ਕਿੰਨੇ ਪਰਚੇ ਆ, ਜ਼ੀਰੋ ਤੇ ਫਿਰਦਾ ਕੰਮ। ਨਾਲੇ ਮੈਂ ਕ੍ਰਿਮੀਨਲ ਏਰੀਏ ਨੂੰ ਬਿਲੋਂਗ ਕਰਦਾ, ਬੀੜ ਤਲਾ ਕੇ ਨਸ਼ਿਆਂ ਦਾ ਗੜ੍ਹ, ਹਰੇਕ ਤਰ੍ਹਾਂ ਦਾ ਕ੍ਰਾਈਮ, ਪਰ ਸਤਿਗੁਰ ਦੀ ਕਿਰਪਾ ਦੇ ਨਾਲ ਉੱਥੇ ਪਰਚਾ ਨਹੀਂ ਹੋਇਆ ਤੇ ਨਾ ਹੀ ਹੋਣ ਦੇਣਾ। ਤੇ
ਉਹ ਤਾਂ ਚਲੋ ਜਿਹੜਾ ਗਲਤ ਕੰਮ ਕਰੋ ਹੋਊਗਾ, ਪਰ ਤੋਂ ਦੂਜੇ ਜੇ ਨੌਜਵਾਨਾਂ ਨੂੰ ਆਪਾਂ ਨੌਜਵਾਨਾਂ ਨੂੰ ਦੂਜੇ ਪਾਸੇ ਲਾ ਦਈਏ ਤਾਂ ਚੰਗਾ, ਮਤਲਬ ਵੀ ਨਸ਼ੇ ਤੋਂ ਬਚੇ ਰਹਿਣਗੇ ਕਰੀਬ।
ਨਾ ਗਲਤ ਕਰਨੇ ਨਹੀਂ ਤੇ ਡਾਂਗ ਫੇਰ ਦਿੰਦੇ ਹਾਂ। ਬਾਕੀ ਅਸੀਂ ਇਕੱਲੇ ਹੱਥ ਬੰਨਣ ਵਾਲੇ ਨਹੀਂ ਬਾਈ, ਅਸੀਂ ਡਾਂਗ ਵੀ ਫੇਰਦੇ ਹਾਂ ਜੇ ਨਹੀਂ ਸੁਧੰਦਾ ਤਾਂ।
ਸਾਡਾ ਚੋਣ ਨਿਸ਼ਾਨ ਟੰਬਾ ਤੇ ਫੰਬਾ ਹੈ।
ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ।
ਹਾਂਜੀ,
ਆਪਾਂ ਹੁਣ ਦੇਖਦੇ ਹਾਂ ਟਰੈਕਟਰ ਕਦੋਂ ਵੰਡੇ ਜਾਂਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਟਰੈਕਟਰ ਵੰਡਦੇ ਕਿ ਨਹੀਂ ਵੰਡਦੇ, ਕਿਉਂਕਿ ਅਸੀਂ ਇਹਨਾਂ ਨੇ ਹੁਣ ਨਹੀਂ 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 ਫਿਰ ਕਹਾਂਗੇ ਅਸੀਂ ਜੇ ਨਾ ਵੰਡੇ ਫਿਰ ਕਹਾਂਗੇ ਅਸੀਂ ਵੀ ਨਹੀਂ ਵੰਡੇ ਤੁਸੀਂ, ਵੀ ਤੁਸੀਂ ਕਿਹਾ ਸੀ ਔਨ ਰਿਕਾਰਡ ਹੈ।
ਆਹ ਨਹੀਂ ਵਾਲੀ ਗੱਲ ਕੱਟ ਦਿਓ, ਜਦੋਂ ਨਾ ਵੰਡੇ ਉਦੋਂ ਕਿਹੋ। ਆਓ ਖੜਿਆ ਬਰਾੜ ਸਾਹਿਬ, ਸਵਾ ਸੌ ਦਾ ਆਰਡਰ ਹੋ ਗਿਆ।
ਬਿਲਕੁਲ ਜੀ, ਅਸੀਂ ਹੁਣ ਵੀਡੀਓ ਜਾ ਕੇ ਚੜਾ ਦੇਣੀ ਹੈ, ਤੇ ਜੇ ਤੁਸੀਂ ਨਾ ਵੰਡੇ ਫਿਰ ਦਿਖਾਵਾਂਗੇ, ਵੰਡੇ ਤਾਂ ਵੀ ਦਿਖਾਵਾਂ ਨਾ ਨਾ ਵੰਡੇ ਤਾਂ ਵੀ ਦਿਖਾਵਾਂਗੇ।
ਫੇਰ ਉਹੀ ਗੱਲ, ਤੁਸੀਂ ਮਨ ਦੇ ਵਿੱਚ ਪੋਜ਼ਿਟਿਵ ਦਿਮਾਗ ਲਿਆਓ, ਪੋਜ਼ਿਟਿਵ ਵੀ ਖਾਲਸਾ ਜੀ ਤੁਸੀਂ ਵੰਡੋਗੇ ਐਂ ਕੋ ਮੂੰਹ ਚੋਂ, ਹਾਂ ਹਾਂ, ਨਾਲ ਨਕਸ਼ਾ ਨਾ ਲਿਆਓ, ਪੋਜ਼ਿਟਿਵ।
ਪੋਜ਼ਿਟਿਵ ਪੋਜ਼ਿਟਿਵ। ਚਲੋ ਜੀ, ਤੁਹਾਨੂੰ ਬਿਲਕੁਲ ਵੰਡੋਗੇ ਵੰਡੋਗੇ ਤੇ ਗਰੀਬ ਕਿਸਾਨ ਉੱਤੇ ਚੱਕਿਆ ਜਾਵੇ, ਅਸੀਂ ਤਾਂ ਇਹੀ ਚਾਹੁੰਦੇ ਦੇਸ਼ ਦੀ ਤਰੱਕੀ ਹੋਵੇ। ਤਾਂ ਦੋਸਤੋ ਵੀਡੀਓ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚੇ, ਇਹਨਾਂ ਨਾਲ ਸੰਪਰਕ ਕਰ ਸਕੇ ਤੇ ਗਰੀਬ ਕਿਸਾਨ ਆ ਉਹਦਾ ਫਾਇਦਾ ਹੋ ਸਕੇ, ਆਪ ਚੱਕ ਸਕੇ।
ਹਾਂ, ਇਹ ਇਕੱਲਾ ਇੱਥੇ ਨਹੀਂ, ਚਾਰੇ ਹਲਕਿਆਂ ਦੇ ਵਿੱਚ ਸ਼ੇਰ ਜਨ ਹਲਕਾ ਬਰਨਾਲਾ ਖਾਲੀ ਹੋਇਆ, ਉੱਥੇ ਸਾਡਾ ਕੈਂਡੀਡੇਟ ਹੈ।
ਹੂੰ ਜੀ ਜਾਓ ਸਾਰੇ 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 ਜਾਓ, ਸਾਰੇ ਸਾਰੇ। ਮੈਂ ਕਹਿੰਦਾ ਇਹ ਕੰਮ ਇਹ ਹੋ ਗਿਆ, ਪੂਰੀ ਦੁਨੀਆ ਤੱਕ ਜਾਊਗੀ ਇਹ ਤੁਹਾਡੀ ਵੀਡੀਓ, ਪੂਰੀ ਦੁਨੀਆ ਤੱਕ ਧੁੰਮ ਪੈ ਜਾਊਗੀ। ਠੀਕ ਹੈ ਜੀ, ਦਿਓ ਇਜਾਜ਼ਤ, ਮੈਂ ਦੇਵ ਕਰਨ, ਤੁਸੀਂ ਦੇਖ ਰਹੇ ਹੋ Panj Pani Tv. ਜੈ ਹਿੰਦ, ਜੈ ਭਾਰਤ। ਠੀਕ ਹੈ ਜੀ, ਠੀਕ ਹੈ।